ਸਰਕਾਰ ਨੂੰ ਇੱਥੇ ਲੁਧਿਆਣੇ ਆ ਕੇ ਉਚੇਚੇ ਤੌਰ ਤੇ ਕਿਉਂ ਕਹਿਣਾ ਪੈ ਰਿਹਾ ਕਿ ਸਾਨੂੰ ਨੌਕਰੀ ਦਿਓ?
ਕਿਉਂਕਿ ਸਰਕਾਰ ਸੁੱਤੀ ਹੋਈ ਹੈ, ਗੁੰਗੀ ਹੈ, ਬੋਲੀ ਹੈ, ਬਹਿਰੀ ਹੈ, ਅਨਪੜ੍ਹ ਹੈ, ਭੰਡਾਂ ਦੀ ਸਰਕਾਰ ਆ। ਕਿ ਇਹਨਾਂ ਨੂੰ ਅਸੀਂ ਜਗਾਉਣ ਆਏ ਆ ਵੀ ਅਨਪੜ੍ਹਾਂ ਦੇ ਨਾਲ ਸਰਕਾਰ ਚਲਾ ਸਕਦੇ ਹੋ, ਸਮਾਜ ਨੂੰ ਨਹੀਂ ਚਲਾ ਸਕਦੇ ਹੈਗੇ।
ਉਹ sikhya kranti ਦਾ ਨਾਅਰਾ ਲੈ ਕੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਰਹੇ ਨੇ।
ਸਾਰੇ ਗੱਲਾਂ ਤੇ ਸਾਨੂੰ ਹਾਸਾ ਆ ਰਿਹਾ ਔਰ ਲਾਹਨਤ ਪਾ ਰਹੇ ਹਾਂ ਅਸੀਂ ਆਪਣੇ ਆਪ ਨੂੰ ਕਿ ਅਸੀਂ ਇਹ ਸਰਕਾਰ ਦੇ ਉੱਪਰ ਯਕੀਨ ਕਰਕੇ ਵੋਟਾਂ ਪਾਈਆਂ। ਅਸੀਂ ਆਪਦੀ ਮਿਹਨਤ ਕਰਕੇ, ਮਜ਼ਦੂਰੀਆਂ ਕਰਕੇ ਅਸੀਂ ਬੀਐਡ ਕੀਤੀ ਆ ਔਰ ਅੱਜ ਵੀ ਅਸੀਂ ਆਪਦੇ ਇੱਥੇ ਰੋਜ਼ਗਾਰ ਦੇ ਲਈ ਧੱਕੇ ਖਾ ਰਹੇ। ਵੀ ਇਹ ਕਹਿੰਦੇ ਨੇ ਵੀ ਟੀਚਰ ਜਿਹੜੇ 55% ਨੰਬਰ ਹੋਣੇ ਚਾਹੀਦੇ, ਮੈਰਿਟ ਲਿਸਟ ਤੇ ਹੋਣੇ ਚਾਹੀਦੇ ਆ। ਇਹ ਸਾਨੂੰ ਦੱਸਣ ਇਹਨਾਂ ਦੇ ਐਮਐਲਏ ਕਿੰਨੇ ਪੜ੍ਹੇ ਲਿਖੇ ਨੇ, ਕਿਹੜਾ ਐਮਐਲਏ ਇਹਨਾਂ ਦਾ ਬੀਐਡ ਪਾਸ ਆ, ਕਿਹੜਾ ਐਮਐਲਏ ਇਹਨਾਂ ਦਾ ਐਮਏ ਪਾਸ ਆ, ਕਿੰਨੇ ਪਰਸੈਂਟ ਮੈਰਿਟਾਂ ਦੇ ਵਿੱਚ ਇਹਨਾਂ ਦੇ ਟੀਚਰ ਆ।
ਯੁੱਧ ਬੇਰੁਜ਼ਗਾਰੀ ਵਿਰੁੱਧ ਇਹ ਨਾਅਰਾ ਬੇਰੁਜ਼ਗਾਰ ਸਾਂਝਾ ਮੋਰਚਾ ਦੀ ਗੱਡੀ ਦੇ ਉੱਤੇ ਲਿਖਿਆ ਹੋਇਆ, ਔਰ ਜਿਹੜੇ ਕੁਝ ਅਧਿਆਪਕ ਜਿਹੜੇ ਕਿ ਅਧਿਆਪਕ ਬਣ ਕੇ ਪੜ੍ਹਾਉਣਾ ਚਾਹੁੰਦੇ ਨੇ, ਭਵਿੱਖ ਰਸ਼ਨਾਉਣਾ ਚਾਹੁੰਦੇ ਨੇ, ਉਹਨਾਂ ਵਿੱਚੋਂ ਮੁੰਡੇ ਵੀ ਨੇ, ਕੁੜੀਆਂ ਵੀ ਨੇ। ਕਈ ਸਮੇਂ ਤੋਂ ਉਹਨਾਂ ਨੇ ਟੈਸਟ ਪਾਸ ਕੀਤੇ ਹੋਏ ਆ, ਪਰ ਹਾਲੇ ਵੀ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਆ। ਲੁਧਿਆਣੇ ਦੇ ਵਿੱਚ ਆਏ ਨੇ ਕਿਉਂਕਿ ਜ਼ਿਮਨੀ ਚੋਣ ਦਾ ਮਾਹੌਲ ਹੈ, ਆਪਣੀ ਗੱਲ ਰੱਖਣ ਦੇ ਲਈ ਕਿ ਸਰਕਾਰ ਸਾਡੀ ਗੱਲ ਮੰਨੇ। ਉਹਨਾਂ ਵਿੱਚੋਂ ਕੁਝ ਬੇਰੁਜ਼ਗਾਰ ਅਧਿਆਪਕ ਸਾਡੇ ਨਾਲ ਨੇ, ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ ਔਰ ਉਹਨਾਂ ਦੀ ਮੰਗ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਨਾਅਰਾ ਲੈ ਕੇ, ਜਿਹੜਾ ਕਿ ਅੱਜਕੱਲ ਸਰਕਾਰ ਤਾਂ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਤੁਹਾਨੂੰ ਇਹ ਨਾਅਰਾ ਲੈ ਕੇ ਇੱਥੇ ਕਿਉਂ ਆਉਣਾ ਪਿਆ? ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ ਕੁਆਲੀਫਿਕੇਸ਼ਨ ਬੀਐਡ ਹੈ, ਈਟੀਟੀ ਵੀ ਮੈਂ ਕੀਤੀ ਹੋਈ ਆ ਔਰ 6 ਸਾਲ ਤੋਂ ਅਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਧੱਕੇ ਖਾ ਰਹੇ ਹਾਂ ਆਪਦੇ ਜੀਵਨ ਨੂੰ ਵਧੀਆ ਤਰੀਕੇ ਨਾਲ, ਚਲੋ ਜਿੰਨਾ ਵੀ ਚੱਲਦਾ ਹੈ ਉਹਨੂੰ ਚਲਾਉਣ ਦੇ ਲਈ।
ਤਾਂ ਤੁਸੀਂ ਕਦੋਂ ਤੋਂ ਟੈਸਟ ਪਾਸ ਕਰ ਲਿਆ ਸੀ, ਐਲੀਜੀਬਲ ਹੋ ਗਏ ਟੀਚਰ ਬਣਨ ਦੇ?
ਸਰ, ਮੈਂ ਜਿਹੜਾ ਹੁਣ 2024 ਦੇ ਵਿੱਚ ਟੈਸਟ ਆਇਆ ਵਾ, ਉਹਦੇ ਵਿੱਚ ਮੈਂ ਐਲੀਜੀਬਿਲਟੀ ਟੈਟ ਕਲੀਅਰ ਕੀਤਾ ਆ। ਪਹਿਲਾਂ ਸਾਰੇ ਜੋ ਸਰਕਾਰਾਂ ਟੈਸਟ ਲੈਂਦੀਆਂ ਸੀਗੀਆਂ, ਉਹਦੇ ਵਿੱਚ ਹੇਰਾ ਫੇਰੀ ਹੁੰਦੀ ਰਹੀ ਆ ਔਰ 6 ਸਾਲ ਤੋਂ ਟੈਸਟ ਪਾਸ ਨਹੀਂ ਹੋਏ। ਚਲੋ ਇਸ ਵਾਰ ਅਸੀਂ ਸੰਘਰਸ਼ ਵੀ ਕੀਤਾ ਵਾ, ਇਹਦੇ ਵਿੱਚ ਜੇਕਰ ਜਿਹੜਾ ਸਾਡੇ ਆ ਜਾ ਕੇ ਰਿਜ਼ਲਟ ਆ ਸਾਨੂੰ ਡਿਕਲੀਅਰ ਹੋ ਕੇ ਮਿਲਿਆ ਵਾ।
ਤਾਂ ਹੁਣ ਸਰਕਾਰ ਨੂੰ ਇੱਥੇ ਲੁਧਿਆਣੇ ਆ ਕੇ ਉਚੇਚੇ ਤੌਰ ਤੇ ਕਿਉਂ ਕਹਿਣਾ ਪੈ ਰਿਹਾ ਕਿ ਸਾਨੂੰ ਨੌਕਰੀ ਦਿਓ?
ਕਿਉਂਕਿ ਸਰਕਾਰ ਸੁੱਤੀ ਹੋਈ ਹੈ, ਗੁੰਗੀ ਹੈ, ਬੋਲੀ ਹੈ, ਬਹਿਰੀ ਹੈ, ਅਨਪੜ੍ਹ ਹੈ, ਭੰਡਾਂ ਦੀ ਸਰਕਾਰ ਆ, ਇਹਨਾਂ ਦੀ ਅਨਪੜ੍ਹਾਂ ਦੀ ਸਰਕਾਰ ਆ। ਇਹਨਾਂ ਨੂੰ ਪਤਾ ਵੀ ਜੇ ਅਨਪੜ੍ਹ ਐਮਐਲਏ ਬਣ ਸਕਦੇ ਨੇ ਤਾਂ ਅਨਪੜ੍ਹ ਫਿਰ ਜਿਹੜੇ ਲੋਕ ਨੇਗੇ ਉਹ ਹੋਰ ਵੀ ਆਪਦਾ ਬਿਜ਼ਨਸ ਸਟਾਰਟ ਕਰ ਸਕਦੇ ਨੇ। ਇਸ ਕਰਕੇ ਇਹਨਾਂ ਨੂੰ ਅਸੀਂ ਜਗਾਉਣ ਆਏ ਆ ਵੀ ਅਨਪੜ੍ਹਾਂ ਦੇ ਨਾਲ ਸਰਕਾਰ ਚਲਾ ਸਕਦੇ ਹੋ, ਸਮਾਜ ਨੂੰ ਨਹੀਂ ਚਲਾ ਸਕਦੇ ਹੈਗੇ।
ਤੁਸੀਂ ਕਹਿੰਦੇ ਜਗਾਉਣ ਆਏ ਹੋ, ਉਹ sikhya kranti ਦਾ ਨਾਅਰਾ ਲੈ ਕੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਰਹੇ ਨੇ।
ਸਾਰੇ ਗੱਲਾਂ ਤੇ ਸਾਨੂੰ ਹਾਸਾ ਆ ਰਿਹਾ ਔਰ ਲਾਹਨਤ ਪਾ ਰਹੇ ਹਾਂ ਅਸੀਂ ਆਪਣੇ ਆਪ ਨੂੰ ਕਿ ਅਸੀਂ ਇਹ ਸਰਕਾਰ ਦੇ ਉੱਪਰ ਯਕੀਨ ਕਰਕੇ ਵੋਟਾਂ ਪਾਈਆਂ ਔਰ ਸਾਨੂੰ 1% ਵੀ ਇਹ ਚੀਜ਼ ਦਾ ਮਤਲਬ ਅਨੁਮਾਨ ਨਹੀਂ ਸੀਗਾ ਵੀ ਇਹ ਵੀ ਸਰਕਾਰ ਸਾਨੂੰ ਬਾਕੀ ਸਰਕਾਰਾਂ ਦੀ ਤਰ੍ਹਾਂ ਜਿਹੜਾ ਖੱਜਲ ਖੁਆਰ ਕਰੇਗੀ, ਸਾਨੂੰ ਭੰਡੇਗੀ। ਔਰ ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੰਨੇ ਵੀ ਇਹਨਾਂ ਦੇ ਪ੍ਰਾਈਵੇਟ ਕਾਲਜ ਨੇ, ਬੀਐਡ ਕਾਲਜ ਨੇ, ਏਟੀਟੀ ਕਾਲਜ ਨੇ, ਨਰਸਿੰਗ ਕਾਲਜ ਨੇ, ਉਹ ਗਰੀਬ ਬੱਚਿਆਂ ਦੀਆਂ ਨਾਲ ਤਾਂ ਸਕਾਲਰਸ਼ਿਪਾਂ ਖਾ ਰਹੇ ਨੇ, ਨਾਲੇ ਉਹ ਫੀਸਾਂ ਲੈ ਰਹੇ ਨੇ। ਅਸੀਂ ਆਪਦੀਆਂ ਫੀਸਾਂ ਦੇ ਕੇ, ਸਕਾਲਰਸ਼ਿਪ ਉਹਨਾਂ ਨੂੰ ਦੇ ਕੇ ਅਸੀਂ ਆਪ ਦਾ ਜਿਹੜਾ ਵਾ ਬੀਐਡ ਕਰ ਰਹੇ ਹਾਂਗੇ। ਅਸੀਂ ਆਪਦੀ ਮਿਹਨਤ ਕਰਕੇ, ਮਜ਼ਦੂਰੀਆਂ ਕਰਕੇ ਅਸੀਂ ਬੀਐਡ ਕੀਤੀ ਆ ਔਰ ਅੱਜ ਵੀ ਅਸੀਂ ਆਪਦੇ ਇੱਥੇ ਰੋਜ਼ਗਾਰ ਦੇ ਲਈ ਧੱਕੇ ਖਾ ਰਹੇ ਹਾਂ।
ਪਰ ਮੁੱਖ ਮੰਤਰੀ ਦੇ ਅਸੀਂ ਪ੍ਰੋਗਰਾਮ ਦੇਖਦੇ ਹਾਂ, ਕਈ ਵਾਰੀ ਤੁਸੀਂ ਵੀ ਦੇਖੇ ਹੋਣੇ, ਉਹ ਤਾਂ ਨਿਯੁਕਤੀ ਪੱਤਰ ਦਾ ਪ੍ਰੋਗਰਾਮ ਆਏ ਦਿਨ ਵੱਢ ਲੈਂਦੇ ਆ, ਕਦੇ ਕਿਸੇ ਨੂੰ ਨਿਯੁਕਤੀ ਪੱਤਰ ਦਿੰਦੇ ਆ, ਫਿਰ ਉਹ ਕਿੰਨਾਂ ਨੂੰ ਨੌਕਰੀਆਂ ਮਿਲ ਰਹੀਆਂ?
ਉਹ ਸਰ ਭੰਡ ਸੀਗੇ ਨਾ, ਪਹਿਲਾਂ ਡਰਾਮਾ ਕਰਦੇ ਸੀਗੇ, ਫਿਰ ਹੁਣ ਡਰਾਮੇ ਦੇ ਵਿੱਚ ਉਹ ਜ਼ਿਆਦਾ ਐਕਸਪਰਟ ਨੇਗੇ, ਫਿਰ ਹੁਣ ਉਹ ਨਾਟਕਬਾਜ਼ੀ ਤਾਂ ਚੱਲਣੀ ਹੋਈ ਚੱਲਣੀ ਆ। ਤੁਸੀਂ ਰਿਐਲਿਟੀ ਕਿੰਨੀ ਆ ਉਹ ਸਾਨੂੰ ਦੱਸ ਦੇਣ।
ਜਿਹੜਾ ਟੈਟ ਪਾਸ ਤੁਸੀਂ ਕੀਤਾ, ਟੈਸਟ ਕਲੀਅਰ ਕੀਤਾ, ਤੁਹਾਡੇ ਨਾਲ ਦੇ ਹੋਰ ਕਿੰਨੇ ਬੇਰੁਜ਼ਗਾਰ ਆ ਜਿਹੜੇ ਉਡੀਕ ਰਹੇ ਆ ਕਿ ਸਾਡਾ ਟੈਸਟ ਤਾਂ ਕਲੀਅਰ ਹੈ ਪਰ ਨੌਕਰੀ ਨਹੀਂ ਮਿਲੀ?
ਘੱਟ ਤੋਂ ਘੱਟ ਸਰ 1.5 ਲੱਖ ਦੇ ਕਰੀਬ ਬੰਦੇ ਨੇ ਜਿਹੜੇ ਟੈਸਟ ਪਾਸ ਕੀਤਾ ਹੋਇਆ ਵਾ, ਤੇ ਅਸੀਂ ਸਾਰੇ ਦੀ ਦੇਖ ਰਹੇ ਹਾਂ ਕਿ ਕੇਡਰ ਦੀ ਭਰਤੀ ਇਹਨਾਂ ਨੇ 3.5 ਸਾਲ ਦੇ ਵਿੱਚੋਂ ਕੋਈ ਭਰਤੀ ਨਹੀਂ ਕੀਤੀ, ਕੋਈ ਇਹਨਾਂ ਨੇ ਕੇਡਰ ਦਾ ਪੇਪਰ ਨਹੀਂ, ਕੋਈ ਲੈਕਚਰਾਰ ਕੇਡਰ ਦਾ ਪੇਪਰ ਨਹੀਂ। ਜਿਹੜੇ ਟੀਚਰ ਇਹਨਾਂ ਨੇ ਭਰਤੀ ਕੀਤੇ ਹੋਏ ਨੇਗੇ, ਐਟ ਪ੍ਰੈਜ਼ੈਂਟ ਸਕੂਲਾਂ ਦੇ ਵਿੱਚ ਹੈਗੇ ਨੇ, ਕੋਈ ਮਿਡ ਡੇ ਮੀਲ ਦੀ ਲਿਸਟ ਤਿਆਰ ਕਰਦਾ ਵਾ, ਕੋਈ ਜਿਹੜੇ ਟੂਰਾਂ 'ਤੇ ਲੈ ਕੇ ਤੁਰਦਾ ਬੱਚਿਆਂ ਨੂੰ ਵਿਚਾਰਿਆਂ ਨੂੰ, ਉਹ ਕੀ ਕਰਨ ਵਿਚਾਰੇ, ਕੋਈ ਕਲੈਰੀਕਲ ਦਾ ਕੰਮ ਕਰ ਰਿਹਾ ਵਾ, ਕੋਈ ਲਾਇਬ੍ਰੇਰੀ ਦਾ ਕੰਮ ਕਰ ਰਿਹਾ। ਪੂਰਾ ਪੂਰਾ ਸਾਲ ਟੀਚਰ ਫਿਰ 10 ਦਿਨ ਇਹ ਸਕੂਲ 'ਚ ਵੜਨ ਦੇ ਰਹੇ ਨੇ। ਟੀਚਰਾਂ ਨੂੰ ਵੀ ਇਹ ਜਿਹੜੇ ਭਰਤੀ ਕੀਤੇ ਹੋਏ ਉਹਨਾਂ ਨੂੰ ਵੀ ਇਹ ਪੜ੍ਹਾਉਣ ਨਹੀਂ ਦੇ ਰਹੇ। ਗਰਕ ਕਰਤਾ ਇਹਨਾਂ ਨੇ ਬੇੜਾ ਜਿਹੜਾ ਸਕੂਲ ਦਾ ਵਾ।
ਤਾਂ ਤੁਸੀਂ ਵੀ ਟੈਸਟ ਕਲੀਅਰ ਇਹਨਾਂ ਵਾਂਗ ਕੀਤਾ, ਤੁਸੀਂ ਵੀ ਬੇਰੁਜ਼ਗਾਰੀ ਵਾਲੀ ਲਾਈਨ 'ਚ ਹੋ?
ਹਾਂਜੀ ਸਰ।
ਤਾਂ ਤੁਹਾਡੀ ਮੰਗ ਹੈ ਜਿਹੜੀ ਇਹੋ ਜਿਹੀ ਕਿਹੜੀ ਹੈ? ਆਹੀ ਹੈ ਕਿ ਤੁਹਾਡਾ ਨੌਕਰੀ ਨਿਕਲਣੀ ਚਾਹੀਦੀ ਹੈ, ਤੁਸੀਂ ਉੱਥੇ ਨੌਕਰੀ ਤੇ ਜਾਓ?
ਸਰ, ਮੰਗ ਇੱਕ ਨਹੀਂ ਹੁੰਦੀ ਗੀ, ਹਨਾ, ਮਤਲਬ ਵੀ ਅਸੀਂ ਆਪਦੀ ਯੂਨੀਅਨ ਦੇ ਨਾਲ ਆਏ ਆ, ਯੂਨੀਅਨ ਦੇ ਨਾਲ ਕਾਫੀ ਲੋਕ ਜੁੜੇ ਹੁੰਦੇ ਹੈਗੇ ਤੇ ਸਾਡੀਆਂ ਕਾਫੀ ਸਾਰੀਆਂ ਮੰਗਾਂ ਹੈਗੀਆਂ। ਸਭ ਤੋਂ ਪਹਿਲੀ ਮੰਗ ਹੈਗੀ ਆ ਵੀ ਮਤਲਬ ਸਾਨੂੰ ਮਾਸਟਰ ਕੇਡਰ ਦੀ ਭਰਤੀ ਜਾਰੀ ਕਰੋ, ਠੀਕ ਹੈ। ਇਹ ਮਾਸਟਰ ਕੇਡਰ ਦੀ ਭਰਤੀ ਪਿਛਲੇ 3-4 ਸਾਲਾਂ ਤੋਂ ਇਹਨਾਂ ਨੇ ਜਾਰੀ ਨਹੀਂ ਕੀਤੀ ਹੈਗੀ ਗੀ। ਪਹਿਲੀ ਮੰਗ ਤਾਂ ਸਾਡੀ ਭਰਤੀ ਜਾਰੀ ਕਰਨ ਦੀ ਆ। ਦੂਸਰੀ ਮੰਗ ਹੈਗੀ ਹੈਗੀ ਵੀ 55% ਦੀ ਸ਼ਰਤ ਇਹਨਾਂ ਨੇ ਬੇਤੁਕੀ ਸ਼ਰਤਾਂ ਬਿਲਕੁਲ ਲਗਾਈ ਹੋਈ ਹੈਗੀ। ਇਹ ਬੀਐਡ ਕਰਵਾ ਰਹੇ ਆ 45% ਤੇ ਤੇ 50% ਤੇ, ਪਰ ਹੁਣ ਇਹ ਕਹਿ ਰਹੇ ਆ ਵੀ ਅਸੀਂ ਗ੍ਰੈਜੂਏਸ਼ਨ ਦੇ ਵਿੱਚੋਂ ਵੀ ਮਾਸਟਰ ਕੇਡਰ ਦੇ ਲਈ 55% ਸ਼ਰਤ ਰੱਖਾਂਗੇ। ਫਿਰ ਸਰ
ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਕਹਿੰਦੇ ਨੇ ਵੀ ਟੀਚਰ ਜਿਹੜੇ 55% ਨੰਬਰ ਹੋਣੇ ਚਾਹੀਦੇ, ਮੈਰਿਟ ਲਿਸਟ ਤੇ ਹੋਣੇ ਚਾਹੀਦੇ ਆ। ਇਹ ਸਾਨੂੰ ਦੱਸਣ ਇਹਨਾਂ ਦੇ ਐਮਐਲਏ ਕਿੰਨੇ ਪੜ੍ਹੇ ਲਿਖੇ ਨੇ, ਕਿਹੜਾ ਐਮਐਲਏ ਇਹਨਾਂ ਦਾ ਬੀਐਡ ਪਾਸ ਆ, ਕਿਹੜਾ ਐਮਐਲਏ ਇਹਨਾਂ ਦਾ ਐਮਏ ਪਾਸ ਆ, ਕਿੰਨੇ ਪਰਸੈਂਟ ਮੈਰਿਟਾਂ ਦੇ ਵਿੱਚ ਇਹਨਾਂ ਦਾ ਟੀਚਰ ਹੈ।
ਪਰ ਬਹੁਤ ਸਾਰੇ ਆ ਜਿਹੜੇ ਡਾਕਟਰ ਵੀ ਹੈ, ਵਕੀਲ ਵੀ ਐਮਐਲ।
ਹੋ ਸਕਦੇ ਨੇ, ਹੋ ਸਕਦੇ ਨੇ, ਅਸੀਂ ਨਹੀਂ ਕਹਿੰਦੇ ਹੈਗੇ ਵੀ ਨਹੀਂ ਹੋਣਗੇ, ਹੋਣਗੇ। 100% ਦੇ ਵਿੱਚੋਂ 5% ਹੋਣਗੇ, 2% ਹੋਣਗੇ। ਮੁੱਖ ਮੰਤਰੀ ਸਾਹਿਬ ਆਪ ਹੋਣਗੇ, ਹੋ ਸਕਦਾ ਉਹ PhD ਹੋਣ, ਸਾਨੂੰ ਨਾ ਪਤਾ ਹੋਵੇ, ਹੋ ਸਕਦਾ।
ਤਾਂ ਤੁਹਾਡਾ ਵੀ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦੀ ਲਾਈਨ ਵਿੱਚ ਨਾਮ ਹੈ, ਤੁਸੀਂ ਪ੍ਰੋਟੈਸਟ ਤੇ ਕਿਉਂ ਆਏ?
ਸਰ, ਮੈਂ ਵੀ ਮਾਸਟਰ ਕੇਡਰ ਹਿੰਦੀ ਦੀ ਤਿਆਰੀ ਕਰ ਰਹੀ ਹਾਂ। ਤਾਂ ਮੈਂ ਸਾਰੇ ਸਟੂਡੈਂਟਸ ਇੱਥੇ ਇਹੀ ਚਾਹੁੰਦੇ ਨੇ ਵੀ ਸਾਨੂੰ ਸਾਡੇ ਬਣਦੇ ਹੱਕ ਮਿਲਣ, ਮਿਲ ਨਹੀਂ ਰਹੇਗੇ, ਕਿਉਂਕਿ ਜੇ ਅਸੀਂ ਆਪਣੀ ਜ਼ਿੰਦਗੀ 'ਚ ਸਟਰਗਲ ਕਰ ਰਹੇ ਹਾਂ, ਸਾਡੇ ਮਾਤਾ ਪਿਤਾ ਸਾਡੇ ਲਈ ਬਹੁਤ ਕੁਝ ਕਰ ਰਹੇ ਨੇ, ਪਰ ਪ੍ਰੋਪਰ ਜੇ ਸਾਨੂੰ ਉਹਨਾਂ ਚੀਜ਼ਾਂ ਦੀਆਂ ਜਿਹੜੀਆਂ ਸਾਨੂੰ ਲੋੜਾਂ, ਸਾਡੀਆਂ ਲੋੜਾਂ ਦੀ ਪੂਰਤੀ ਨਾ ਹੋਊਗੀ ਤਾਂ ਫਿਰ ਸਾਡਾ ਪੜ੍ਹਨ ਦਾ ਇੰਨੀ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ।
ਕੁਝ ਲੋਕਾਂ ਦਾ ਪ੍ਰਚਾਰ ਇਹ ਹੁੰਦਾ ਹੈ ਕਿ ਪੰਜਾਬ 'ਚ ਨਾ ਨੌਕਰੀਆਂ ਬਹੁਤ ਹੈ, ਪਰ ਕਾਬਲ ਮੁੰਡੇ ਕੁੜੀਆਂ ਨਹੀਂ ਹੈਗੇ। ਤੁਹਾਨੂੰ ਉਹ ਗੱਲ ਨਾਲ ਸਹਿਮਤੀ ਹੈ ਤੁਹਾਡੀ?
ਕਾਬਲ ਮੁੰਡੇ ਕੁੜੀਆਂ ਉਦੋਂ ਹੀ ਬਾਹਰ ਨਿਕਲ ਕੇ ਆਉਂਦੇ ਜਦੋਂ ਕਿਸੇ ਸਟੂਡੈਂਟ ਨੂੰ, ਕਿਸੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਣ। ਜੇ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਤਾਂ ਫੇਰ ਹੀ ਪਤਾ ਲੱਗੂਗਾ ਨਾ ਮੁੰਡੇ ਕੁੜੀਆਂ ਕਿੰਨੇ ਕੁ ਕਾਬਲ ਨੇ।
ਮਤਲਬ ਪੜ੍ਹੇ ਲਿਖਿਆਂ ਦੀ ਕੋਈ ਕਮੀ ਨਹੀਂ?
ਸਰਕਾਰ ਨਾ, ਕੋਈ ਕਮੀ ਨਹੀਂ ਹੈਗੀ ਪੰਜਾਬ 'ਚ ਪੜ੍ਹੇ ਲਿਖਿਆਂ ਦੀ। ਬਹੁਤ ਸਟੂਡੈਂਟ ਇੰਟੈਲੀਜੈਂਟ ਨੇ, ਮਿਹਨਤ ਕਰ ਰਹੇ ਨੇ, ਤਾਂ ਹੀ ਏਡੇ ਏਡੇ ਵੱਡੇ ਪੇਪਰ ਕਲੀਅਰ ਕਰਕੇ ਬੈਠੇ ਨੇ ਧਰਨਿਆਂ ਦੇ ਉੱਤੇ, ਤਾਂ ਹੀ ਆਉਂਦੇ ਨੇ ਵੀ ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਉਹ ਡਿਜ਼ਰਵ ਕਰਦੇ ਨੇ ਇਸੇ ਲਈ।
ਜਿਵੇਂ ਇਸ ਗੱਡੀ ਦੇ ਉੱਤੇ ਇੱਕ ਨਾਅਰਾ ਲਿਖਿਆ ਹੋਇਆ ਹੈ ਯੁੱਧ ਬੇਰੁਜ਼ਗਾਰੀ ਵਿਰੁੱਧ, ਤੇ ਸਰਕਾਰ ਤਾਂ ਜਿਹੜਾ ਆ ਨਸ਼ਿਆਂ ਵਿਰੁੱਧ ਯੁੱਧ ਵਿੱਚ ਬਿਜ਼ੀ ਹੈ, ਹੋ ਸਕਦਾ ਇਸ ਤੋਂ ਬਾਅਦ ਇਹ ਵਾਰੀ ਆ ਜਾਏ।
ਸਰ ਦੇਖੋ, ਨਸ਼ਾ ਕੋਈ ਆਪਾਂ, ਮੈਂ ਵੈਸੇ ਇਸ ਵਿਸ਼ੇ ਤੇ ਬੋਲਣਾ ਨਹੀਂ ਚਾਹੁੰਦੀ, ਬਟ ਨਸ਼ਾ ਕੋਈ ਅੱਜ ਦਾ ਤਾਂ ਹੈ ਨਹੀਂਗਾ। ਸਰਕਾਰ ਤਾਂ ਬਹੁਤ ਟਾਈਮ ਦੀ ਬਿਜ਼ੀ ਇਸ ਵਿਸ਼ੇ ਤੇ, ਠੀਕ ਹੈ। ਅੱਜ ਬੇਰੁਜ਼ਗਾਰ ਆ ਜਿਹੜੇ, ਉਹ ਵੱਧਦੇ ਜਾ ਰਹੇ ਨੇ, ਉਹਨਾਂ ਨੂੰ ਨਾਲ ਦੀ ਨਾਲ ਪੇਪਰ ਕਰੈਕ ਕਰ ਰਹੇ, ਨੌਕਰੀਆਂ ਨਹੀਂ ਮਿਲ ਰਹੀਆਂ, ਉਹਨਾਂ ਦਾ ਇਕੱਠ ਵੱਧ ਤੋਂ ਵੱਧ ਹੋ ਰਿਹਾ। ਪਰ ਜਿਹੜੇ ਨਸ਼ੇ ਆ ਉਹਨਾਂ ਦਾ ਠੱਲ ਪੈ ਹੀ ਨਹੀਂ ਸਕਦੀ, ਤੇ ਜਿਹੜੀ ਬੇਰੁਜ਼ਗਾਰੀ ਆ ਉਹ ਵੀ ਸਾਡੀ ਸੁਣੀ ਨਹੀਂ ਜਾ ਰਹੀ ਪੁਕਾਰ। ਤੁਸੀਂ ਇਹ ਦੇਖੋ ਵੀ ਪੰਜਾਬ ਦਾ ਰੁੱਖ ਜਾ ਕਿੱਧਰ ਨੂੰ ਰਿਹਾ।
ਬਹੁਤ ਸਾਰੇ ਬੇਰੁਜ਼ਗਾਰ ਅਧਿਆਪਕ ਨੇ, ਇਹਨਾਂ ਨੌਜਵਾਨ ਕੁੜੀਆਂ ਨੇ ਜਿਹੜੇ ਐਲੀਜੀਬਲ ਵੀ ਕੁਝ ਹੋ ਚੁੱਕੇ ਨੇ ਤੇ ਕੁਝ ਨੇ ਹਾਲੇ ਤਿਆਰੀ ਕਰਨੀ ਹੈ, ਪਰ ਇਹਨਾਂ ਦਾ ਮੰਨਣਾ ਇਹ ਹੈ ਕਿ ਸਾਡੀਆਂ ਮੰਗਾਂ ਜਾਇਜ਼ ਨੇ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਪੜ੍ਹਿਆ ਲਿਖਿਆਂ ਦੀ ਕਮੀ ਨਹੀਂ ਹੈ, ਪਰ ਸਰਕਾਰ ਨੇ ਨੌਕਰੀਆਂ ਦੇ ਮੌਕੇ ਆ ਜਿਹੜੇ ਉਹ ਬੰਦ ਕਰ ਦਿੱਤੇ ਨੇ। ਉਹ ਮੌਕੇ ਕਦੋਂ ਖੁੱਲਣਗੇ, ਕਦੋਂ ਇਹਨਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਕਦੋਂ ਇਹ ਬੱਚਿਆਂ ਦਾ ਭਵਿੱਖ ਰੁਸ਼ਨਾਉਣ ਦੇ ਲਈ ਸਕੂਲਾਂ ਵਿੱਚ, ਕਾਲਜਾਂ ਵਿੱਚ ਜਿਹੜੀ ਜਿਹੜੀ ਵੀ ਯੋਗਤਾ ਰੱਖਦੇ ਨੇ ਉੱਥੇ ਉਹ ਭਰਤੀ ਹੋ ਸਕਣ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਸਰਕਾਰ ਨੂੰ ਇਹਨਾਂ ਦੀਆਂ ਗੱਲਾਂ ਉੱਤੇ, ਇਹਨਾਂ ਦੀਆਂ ਮੰਗਾਂ ਉੱਤੇ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਦੇਖਦੇ ਹਾਂ ਕਿ ਗੌਰ ਕਦੋਂ ਹੁੰਦੀ ਹੈ, ਸਰਕਾਰ ਦੇ ਉੱਤੇ ਨਿਰਭਰ ਕਰਦਾ ਹੈ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Ludhiana.